ਰਾਧਿਕਾ, ਮੈਂ ਬਹੁਤ ਦੇਰ ਤੋਂ ਦੇਖ ਰਿਹਾ, ਕੀ ਗੱਲ ਤੂੰ ਆ ਸੂਟ ਹੀ ਸਵਾਰੀ ਜਾਂਦੀ ਐ?
ਹਾਂਜੀ।
ਇਹੋ ਜਿਹਾ ਕੀ ਖਾਸ ਹੈ ਇਸ ਸੂਟ 'ਚ?
ਵੀਰੇ, ਇਹ ਸੂਟ ਨਾ ਮੇਰੀ ਭਰਜਾਈ ਨੇ ਦਿੱਤਾ ਤੇ ਇਹ ਸੂਟ ਮੇਰੇ ਲਈ ਬੜਾ ਖਾਸ ਹੈ। ਮੈਂ ਜਦੋਂ ਜਦੋਂ ਇਹ ਸੂਟ ਪਾਉਂਦੀ ਹਾਂ ਨਾ, ਮੈਨੂੰ ਨਾ ਆਪਣੀ ਭਰਜਾਈ ਤੇ ਬੜਾ ਪਿਆਰ ਆਉਂਦਾ।
ਟੋਪੀਆਂ ਪਾਣਾ ਤਾਂ ਕੋਈ ਤੇਰੇ ਤੋਂ ਸਿੱਖੇ। ਜੇ ਇੰਨਾ ਹੀ ਪਿਆਰ ਆਂਦਾ ਨਾ ਤਾਂ ਦੋ ਮਹੀਨੇ ਨਹੀਂ ਲੱਗਣੇ ਸੀ ਭਰਾ ਦੇ ਘਰੇ ਆਉਣ ਨੂੰ। ਦੋ ਫੋਨ ਮੈਂ ਕੀਤੇ, ਦੋ ਤੇਰੀ ਭਾਬੀ ਨੇ, ਮਿੰਨਤਾਂ ਕਰ ਕਰਕੇ ਬੁਲਾਇਆ ਤੈਨੂੰ।
ਉਹ ਰਹਿਣ ਦੋ, ਬਸ ਕਰੋ ਹੁਣ। ਕੱਲ ਦੀ ਜਦ ਦੀ ਆਈ ਹੈ ਨਾ ਇਹ, ਮੈਂ ਇਹਦੀ ਬਹੁਤ ਵਾਰੀ ਕਲਾਸ ਲਾਤੀ ਆ, ਹੁਣ ਤੁਸੀਂ ਬਸ ਕਰ ਜਾਓ।
ਤੂੰ ਤਾਂ ਵਿੱਚ ਵਿਚਾਲੇ ਰਾਧਿਕਾ ਨੂੰ ਫੋਨ ਕਰ ਲੈਂਦੀ ਐ, ਪਰ ਮੈਂ ਬਿਜ਼ੀ ਹੋਣ ਕਰਕੇ ਰਾਧਿਕਾ ਨੂੰ ਫੋਨ ਵੀ ਨਹੀਂ ਕਰ ਸਕਦਾ। ਹੁਣ ਇੰਨੀ ਕੁ ਤਾਂ ਕੰਪਲੇਂਟ ਕਰਨੀ ਬਣਦੀ ਹੈ ਨਾ।
ਚਲੋ ਛੱਡੋ, ਰਾਧਿਕਾ ਤੂੰ ਮੈਨੂੰ ਦੱਸ, ਚਾਹ ਬਣਾਵਾਂ ਕਿ ਕੌਫੀ ਬਣਾਵਾਂ? ਤੇ ਪਕੌੜੇ ਮੈਂ ਘਰੇ ਬਣਾਵਾਂ ਜਾਂ ਜਿੱਥੋਂ ਤੈਨੂੰ ਪਸੰਦ ਆ ਉੱਥੋਂ ਮੰਗਵਾਵਾਂ?
ਆਹ ਬਹੁਤ ਵਧੀਆ ਗੱਲ ਹੈ ਤੇਰੀ। ਹੁਣ ਰਾਧਿਕਾ ਆ ਗਈ ਹੈ, ਬਸ ਇਹਦੇ ਨਾਲ ਹੀ ਲਾੜ ਚਾਅ ਕਰੀ ਜਾਂਦੀ ਹੈ ਤੇ ਮੇਰੀ ਪਸੰਦ ਨਾ ਪਸੰਦ ਉਹ ਤਾਂ ਪੁੱਛਣਾ ਹੀ ਭੁੱਲ ਗਈ ਹੈ।
ਇਹ ਮੇਰੀ ਨਨਾਣ ਨਹੀਂ, ਮੇਰੀਆਂ ਧੀਆਂ ਵਰਗੀ ਆ। ਜਦੋਂ ਇਹਨੇ ਪੇਕੇ ਆਣਾ, ਮੈਂ ਹੀ ਇਹਦਾ ਕਰਨਾ, ਹੋਰ ਕੌਣ ਕਰੂਗਾ? ਨਾਲੇ ਤੁਸੀਂ ਇੱਕ ਗੱਲ ਨੋਟ ਕੀਤੀ, ਸਹੁਰੇ ਜਾ ਕੇ ਤਾਂ ਇਹ ਸਾਨੂੰ ਭੁੱਲ ਹੀ ਜਾਂਦੀ ਆ, ਤੇ ਅਸੀਂ ਕੋਈ ਇਹੋ ਜਿਹਾ ਦਿਨ ਨਹੀਂ ਕਿ ਇਹਦੇ ਬਾਰੇ ਗੱਲ ਨਾ ਕੀਤੀ ਹੋਵੇ।
ਨਹੀਂ ਨਹੀਂ ਭਾਬੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜਦ ਦਾ ਵਿਆਹ ਹੋਇਆ ਨਾ, ਉਸ ਘਰ 'ਚ ਕਿਸੇ ਨਾ ਕਿਸੇ ਗੱਲ ਦੀ ਜ਼ਿੰਮੇਵਾਰੀ ਹੈਗੀ ਹੋਈ ਆ ਸਿਰ ਤੇ, ਤਾਂ ਕਰਕੇ ਥੋੜ੍ਹਾ ਜਿਹਾ ਧਿਆਨ ਉੱਧਰ ਰਹਿੰਦਾ। ਯਾਦ ਤਾਂ ਤੁਹਾਨੂੰ ਮੈਂ ਰੋਜ਼ ਕਰਦੀ ਹਾਂ, ਬਸ ਫਰਕ ਇੰਨਾ, ਜਦੋਂ ਤੁਸੀਂ ਮੈਨੂੰ ਯਾਦ ਕਰਦੇ ਹੋ ਨਾ, ਵੀਰੇ ਨਾਲ ਆਪਣਾ ਮਨ ਹਲਕਾ ਕਰ ਲੈਂਦੇ ਹੋ ਤੇ ਮੈਂ ਉੱਥੇ ਕਿਸੇ ਨਾਲ ਗੱਲ ਨਹੀਂ ਕਰ ਸਕਦੀ।
ਉਹ ਬਸ ਕਰ ਬਸ ਕਰ, ਤੁਸੀਂ ਦੋਨੇ ਭੈਣ ਭਰਾ ਮੱਖਣ ਲਗਾਉਣ ਨੂੰ ਨਾ ਇੱਕੋ ਜਿਹੇ ਆ, ਕੋਈ ਗੱਲਾਂ 'ਚ ਲਿਆਣਾ ਤਾਂ ਤੁਹਾਡੇ ਕੋਲੋਂ ਸਿੱਖੇ।
ਜੇ ਤੇਰੇ ਲਾਂਭੇ ਮੁੱਕ ਗਏ ਹੁਣ ਤੇ ਮੈਂ ਆਪਣੀ ਭੈਣ ਨਾਲ ਗੱਲ ਕਰ ਲਵਾਂ। ਕੱਲ ਰਾਤ ਦੀ ਆਈ ਹੋਈ ਹੈ, ਤੂੰ ਹੀ ਉਹਨੂੰ ਚਿੰਮਣੀ ਹੋਈ ਹੈ, ਮੈਂ ਤਾਂ ਦੋ ਮਿੰਟ ਨਹੀਂ ਗੱਲ ਕੀਤੀ, ਹੁਣ ਮੈਂ ਗੱਲ ਕਰ ਲਵਾਂ?
ਹਾਂਜੀ ਹਾਂਜੀ ਜਨਾਬ ਜੀ, ਤੁਸੀਂ ਗੱਲਾਂ ਕਰੋ ਜਿੰਨੀਆਂ ਮਰਜ਼ੀ, ਮੇਰੇ ਕੋਲ ਤਾਂ ਅੱਜ ਦਾ ਵੀ ਟਾਈਮ ਆ ਤੇ ਕੱਲ ਵੀ ਇਹ ਇੱਥੇ ਹੀ ਹੈ, ਮੇਰੇ ਕੋਲ ਗੱਲਾਂ ਕਰਨ ਲਈ ਬਹੁਤ ਟਾਈਮ ਪਿਆ।
ਰਾਧਿਕਾ, ਵੱਡਾ ਭਰਾ ਹੋਣ ਦੇ ਨਾਤੇ ਮੇਰਾ ਇਹ ਫਰਜ਼ ਤਾਂ ਬਣਦਾ ਨਾ ਮੈਂ ਤੈਨੂੰ ਇਹ ਪੁੱਛਾਂ ਵੀ ਪਵਨ ਤੇਰਾ ਖਿਆਲ ਰੱਖਦਾ ਤਾਂ ਹੈ ਨਾ? ਨਾਲੇ ਕੋਈ ਇੱਦਾਂ ਦੀ ਗੱਲ ਤਾਂ ਨਹੀਂ ਜਿਹੜੀ ਤੈਨੂੰ ਤੰਗ ਕਰਦੀ ਹੋਵੇ, ਜਾਂ ਕੋਈ ਇਹੋ ਜਿਹੀ ਜ਼ਿੰਮੇਵਾਰੀ ਜਿਹਨੇ ਤੈਨੂੰ ਦਬਾ ਕੇ ਰੱਖਿਆ ਹੋਵੇ? ਜੇ ਕੋਈ ਇੱਦਾਂ ਦੀ ਗੱਲ ਹੈ ਨਾ ਤਾਂ ਭੈਣੇ ਮੈਨੂੰ ਦੱਸ।
ਵੀਰੇ, ਤੁਹਾਡੇ ਦਿਮਾਗ 'ਚ ਇਹੋ ਜਿਹਾ ਕੀ ਚੱਲਦਾ ਪਿਆ ਜੋ ਸੋਚ ਕੇ ਤੁਸੀਂ ਆਹ ਗੱਲ ਪੁੱਛੀ ਆ? ਤੁਹਾਨੂੰ ਇੰਨਾ ਯਾਦ ਆ, ਕੁਆਰੇ ਹੁੰਦਿਆਂ ਨਾ ਮੈਨੂੰ ਕੋਈ ਵੀ ਗੱਲ ਦੀ ਟੈਨਸ਼ਨ ਹੋਣੀ ਜਾਂ ਕਿਸੇ ਚੀਜ਼ ਦੀ ਵੀ ਉਦਾਸੀ ਹੋਣੀ ਨਾ, ਤੁਸੀਂ ਮੇਰਾ ਚਿਹਰਾ ਪੜ੍ਹ ਲੈਂਦੇ ਸੀ। ਹੁਣ ਕੀ ਹੋਇਆ?
ਉਦੋਂ ਕਿਹੜਾ ਤੇਰੇ ਸਿਰ ਤੇ ਕੋਈ ਜ਼ਿੰਮੇਵਾਰੀਆਂ ਸੀ? ਨਾਲੇ ਉਦੋਂ ਤਾਂ ਚਿਹਰਾ ਮੈਂ ਤਾਂ ਪੜ੍ਹ ਲੈਂਦਾ ਸੀ, ਤੂੰ ਚੌਵੀ ਘੰਟੇ ਮੇਰੀ ਅੱਖਾਂ ਸਾਹਮਣੇ ਰਹਿੰਦੀ ਸੀ। ਤੇ ਹੁਣ ਹੁਣ ਕਿੱਥੇ? ਹੁਣ ਤਾਂ ਤੂੰ ਮਸਾਂ ਹੀ ਆਉਂਦੀ ਹੈ।
ਜੇ ਤੁਹਾਡਾ ਦਿਮਾਗ ਇੰਨਾ ਹੀ ਚੱਲਦਾ ਆ ਤੇ ਉਦੋਂ ਕਿਉਂ ਨਹੀਂ ਸੋਚਿਆ? ਪੰਜਾਹ ਵਾਰੀ ਤੁਹਾਨੂੰ ਕਿਹਾ ਸੀ ਕਿ ਚਲੋ ਰਾਧਿਕਾ ਨੂੰ ਮਿਲ ਆਈਏ, ਪਰ ਤੁਸੀਂ ਕਿੱਥੇ ਤੁਰ ਕੇ ਰਾਜੀ ਆ? ਨਹੀਂ, ਮੈਂ ਭੈਣ ਦੇ ਘਰੇ ਨਹੀਂ ਜਾਣਾ, ਭੈਣ ਸਾਡੇ ਘਰੇ ਆਊਗੀ।
ਉਹ ਤੈਨੂੰ ਪਤਾ ਤਾਂ ਹੈ ਮੈਂ ਕਿੰਨਾ ਬਿਜ਼ੀ ਰਹਿਣਾ। ਜੇ ਇਹਦੇ ਸਹੁਰੇ ਗਿਆ ਨਾ ਤਾਂ ਵੱਧ ਤੋਂ ਵੱਧ ਅੱਧਾ ਪੌਣਾ ਘੰਟਾ ਇਹਦੇ ਨਾਲ ਗੱਲਬਾਤ ਕਰ ਸਕਦਾ, ਤੇ ਇੱਥੇ ਇੱਥੇ ਤਾਂ ਆਪਣੀ ਮਰਜ਼ੀ ਨਾਲ ਗੱਲ ਕਰ ਸਕਦਾ। ਕਿਉਂ ਰਾਧਿਕਾ?
ਹੋ ਗਈਆਂ ਜੀ ਤੁਹਾਡੀਆਂ ਗੱਲਾਂ, ਹੁਣ ਅਸੀਂ ਨਨਾਣ ਭਰਜਾਈ ਬਾਹਰੋਂ ਜਾ ਕੇ ਪਕੌੜੇ ਲੈ ਆਈਏ, ਫਿਰ ਮੈਂ ਆ ਕੇ ਚਾਹ ਬਣਾਉਣੀ ਆ।
ਹਾਂ ਹਾਂ, ਜਾਇਓ ਦੋਵੇਂ। ਪਰ ਰਾਧਿਕਾ, ਤੂੰ ਉਸ ਦਿਨ ਮੈਨੂੰ ਫੋਨ ਤੇ ਜੌਬ ਬਾਰੇ ਗੱਲ ਕੀਤੀ ਸੀ। ਮੈਂ ਨਾ ਦਰਅਸਲ ਬਾਅਦ ਚ ਸੋਚਿਆ ਵੀ ਮੈਂ ਤੇਰੇ ਕੋਲੋਂ ਇੱਧਰ ਵੀ ਨਹੀਂ ਕਦੇ ਜੌਬ ਕਰਾਈ, ਤੇ ਮੈਂ ਚਾਹੁੰਦਾ ਸੀ ਤੂੰ ਉੱਧਰ ਜਾ ਕੇ ਵੀ ਜੌਬ ਨਾ ਕਰੇ।
ਹਾਂਜੀ ਵੀਰੇ, ਇਸ ਬਾਰੇ ਨਾ ਘਰੇ ਬਸ ਚੱਲੀ ਜਾਂਦੀ ਹੈ ਗੱਲ, ਬਸ ਬਾਕੀ ਚੀਜ਼ਾਂ ਤੋਂ ਥੋੜ੍ਹਾ ਨਿਕਲ ਲਈਏ। ਨਾਲੇ ਹਲੇ ਨਾ ਇਹ ਅਲਾਓ ਨਹੀਂ ਕਰਦੇ ਪਏ, ਜਦੋਂ ਅਲਾਓ ਕਰਨਗੇ ਉਦੋਂ ਕਰ ਲੂੰਗੀ ਜੋਬ। ਪਹਿਲਾਂ ਮੈਨੂੰ ਤੁਸੀਂ ਇਹ ਗੱਲ ਦੱਸੋ, ਜੇ ਮੈਂ ਜੋਬ ਕਰ ਵੀ ਲਊਂਗੀ ਬਾਹਰ, ਇਹਦੇ 'ਚ ਹਰਜ ਕੀ ਹੈ? ਨਾਲੇ ਭਾਬੀ, ਦੁੱਖ ਦੇ ਟਾਈਮ 'ਤੇ ਜੇ ਘਰ ਵਾਲੇ ਦਾ ਹੱਥ ਵਟਾਉਣ ਵਾਸਤੇ ਜੋਬ ਕਰਨੀ ਵੀ ਪਵੇ, ਇਹ ਗਲਤ ਗੱਲ ਥੋੜ੍ਹਾ ਨਾ ਕੋਈ।
ਨਾ ਨਾ, ਇਹਦੇ ਵਿੱਚ ਕਿਹੜੀ ਗਲਤ ਗੱਲ ਆ? ਜੇ ਇੱਕ ਔਰਤ ਆਪਣੇ ਆਦਮੀ ਦੇ ਨਾਲ ਦੁੱਖ ਸੁੱਖ 'ਚ ਖੜੀ ਹੁੰਦੀ ਹੈ, ਉਹਦੇ ਬਰਾਬਰ ਕਮਾਉਂਦੀ ਹੈ, ਤੇ ਉਹਦੇ ਲਈ ਤਾਂ ਵਧੀਆ ਹੈ। ਇਹੀ ਇੱਕ ਅਸਲੀ ਔਰਤ ਦੀ ਪਹਿਚਾਣ ਆ। ਤੇ ਨਾਲੇ ਜਿਸ ਘਰ ਦੇ ਵਿੱਚ ਇਹ ਵਿਆਹੀ ਗਈ ਹੈ, ਉਸ ਘਰ ਦੇ ਮਾਹੌਲ ਦੇ ਹਿਸਾਬ ਦੇ ਨਾਲ ਨਾ ਇਹ ਬਿਲਕੁਲ ਠੀਕ ਸੋਚ ਰਹੀ ਹੈ।
ਚਲੋ ਆਹ ਗੱਲ ਵੀ ਠੀਕ ਹੈ। ਨਾਲੇ ਅਮਨ, ਮੈਂ ਆਹ ਗੱਲ ਕਿਵੇਂ ਭੁੱਲ ਸਕਦਾ, ਤੂੰ ਜਦੋਂ ਨਵੀਂ ਨਵੀਂ ਵਿਆਹ ਕੇ ਆਈ ਸੀ, ਇੱਕ ਸਾਲ ਤੂੰ ਵੀ ਜੌਬ ਕੀਤੀ ਸੀ, ਤੇ ਦੇਖ ਲੈ ਉਦੋਂ ਹਾਲਾਤ ਕੀ ਸੀ ਤੇ ਅੱਜ ਹਾਲਾਤ ਕੀ ਨੇ।
ਚਲੋ ਹੁਣ ਹੋ ਗਈ ਨਾ ਗਲਤੀ, ਮੰਨ ਲਈ ਨਾ, ਹੁਣ ਇਹਦੀ ਸਜ਼ਾ ਵੀ ਤੁਹਾਨੂੰ ਭੁਗਤਣੀ ਪੈਣੀ ਆ। ਜਾ ਕੇ ਨਾ ਗਰਮ ਗਰਮ ਪਕੌੜੇ ਤੁਸੀਂ ਫੜ ਕੇ ਲੈ ਕੇ ਆਓ, ਤੇ ਨਾਲੇ ਨਾ ਪੈਦਲ ਜਾਈਓ, ਐਕਟਿਵਾ ਨਾ ਚੱਕ ਲਿਓ।
ਹਾਂ ਸਹੀ ਹੈ ਨਾ ਵੀਰੇ ਦਾ, ਇੱਕ ਵਾਰ 'ਚ ਕੰਮ ਕੋ ਭੱਜੇ ਜਾਂਦੇ ਆ, ਸਿਫਤ ਹੈ ਇਸ ਗੱਲ ਦੀ।
ਉਹ ਨਹੀਂ ਨਹੀਂ, ਸਜ਼ਾ ਤਾਂ ਹੱਲੇ ਹੋਰ ਦੇਣੀ ਆ ਆਪਾਂ। ਆਪਾਂ ਚਾਹ ਪਕੌੜੇ ਖਾ ਕੇ ਨਾ ਉਸ ਤੋਂ ਬਾਅਦ ਇਹਨਾਂ ਨੂੰ ਕਹਿੰਦੇ ਆ ਗੱਡੀ ਕੱਢੋ, ਸ਼ਾਪਿੰਗ ਕਰਨ ਚੱਲਦੇ ਆ।
ਸ਼ਾਪਿੰਗ ਇਹ ਤਾਂ ਤੁਸੀਂ ਕਿਹੋ ਭਾਬੀ, ਮੈਂ ਨਹੀਂ ਕਹਿਣਾ ਵੀਰੇ ਨੂੰ।
ਉਹ ਨਹੀਂ ਨਹੀਂ, ਮੈਂ ਤਾਂ ਪਰਸੋਂ ਹੀ ਸ਼ਾਪਿੰਗ ਕਰ ਆਈ ਆ, ਤੇਰੇ ਬਹਾਨੇ ਮੈਂ ਵੀ ਇੱਕ ਦੋ ਸੂਟ ਲੈ ਲਾਂਗੀ। ਹੁਣ ਨਨਾਣ ਦੇ ਮੋਢੇ ਤੇ ਰੱਖ ਕੇ ਤਾਂ ਭਰਜਾਈ ਨੇ ਹੀ ਬੰਦੂਕ ਚਲਾਣੀ ਆ।
ਭਾਬੀ, ਇਸ ਗੱਲੋਂ ਨਾ ਮੈਂ ਕਰਮਾਂ ਵਾਲੀ ਹਾਂ। ਪੇਕੇ ਘਰ ਦੇ ਵਿੱਚ ਨਾ ਮਾਵਾਂ ਹੁੰਦੀਆਂ ਵੀ ਆ ਤੇ ਧੀਆਂ ਉਸ ਘਰ 'ਚ ਵੜਦੀਆਂ ਨਹੀਂ, ਕਿਉਂਕਿ ਉਹਨਾਂ ਦੀਆਂ ਭਰਜਾਈਆਂ ਉਸ ਘਰ 'ਚ ਉਹਨਾਂ ਨੂੰ ਵੜਨ ਨਹੀਂ ਦਿੰਦੀਆਂ। ਤੇ ਇੱਥੇ ਮੇਰੀ ਮਾਵਾਂ ਵਰਗੀ ਭਰਜਾਈ ਮੈਨੂੰ ਹੱਥਾਂ 'ਤੇ ਚੱਕ ਕੇ ਰੱਖਦੀ ਹੈ।
ਦਾਦੀ, ਹੁਣ ਤੁਹਾਡੀ ਪੈਨਸ਼ਨ ਨਿਕਲ ਗਈ ਆ, ਹੁਣ ਘਰੇ ਚੱਲੋ ਤੇ ਮੈਂ ਵੀ ਆਪਣੇ ਕੱਪੜੇ ਚੱਕ ਕੇ ਆਪਣੇ ਸਹੁਰੇ ਜਾਵਾਂ, ਉਹ ਵੀ ਉਡੀਕਦੇ ਹੋਣਗੇ।
ਪੁੱਤ, ਸਹੁਰੇ ਵੀ ਚਲੀ ਜਾਈਂ, ਆ ਕੇ ਮੇਰੇ ਨਾਲ ਬੈਠ ਥੋੜੀ ਦੇਰ।
ਦਾਦੀ, ਮੈਂ ਲੇਟ ਤਾਂ ਹੋ ਹੀ ਜਾਨੀ ਹਾਂ, ਅੱਗੇ ਸਹੁਰੇ ਵਾਲੇ ਉਡੀਕਦੇ ਹੋਣਗੇ।
ਮੈਂ ਤਾਂ ਹਾਲੇ ਗੁਰਦੁਆਰੇ ਮੱਥਾ ਟੇਕਣ ਜਾਣਾ ਸੀ, ਉਹ ਵੀ ਮੇਰਾ ਵਿੱਚ ਹੀ ਰਹਿ ਗਿਆ।
ਦਾਦੀ, ਮੈਂ ਛੋਟੀ ਜਿਹੀ ਹੁੰਦੀ ਸੀ ਉਦੋਂ ਤੋਂ ਦੇਖਦੀ ਆ ਰਹੀ ਹਾਂ, ਤੁਸੀਂ ਰੋਜ਼ ਗੁਰੂ ਘਰ ਜਾਂਦੇ ਹੋ, ਤੁਸੀਂ ਕੀ ਮੰਗਦੇ ਹੋ ਉੱਥੇ ਜਾ ਕੇ?
ਗੁਰੂ ਘਰ ਇੱਦਾਂ ਦੀ ਜਗ੍ਹਾ ਹੈ, ਉੱਥੇ ਖਾਲੀ ਕੋਈ ਨਹੀਂ ਮੁੜਦਾ। ਜਦੋਂ ਮੈਂ ਉੱਥੇ ਗੁਰਦੁਆਰੇ ਜਾਂਦੀ ਹਾਂ, ਮੇਰੇ ਸਾਰੇ ਦੁੱਖ ਭੁੱਲ ਜਾਂਦੇ ਨੇ।
ਦਾਦੀ, ਮੈਨੂੰ ਇੰਨਾ ਪਤਾ ਹੈ, ਤੁਸੀਂ ਜੋ ਗੁਰੂ ਘਰ ਜਾ ਕੇ ਮੰਗਿਆ ਉਹ ਤੁਹਾਨੂੰ ਮਿਲਿਆ ਹੈ, ਜੇ ਮੈਂ ਮੰਗਾ ਮਿਲੂਗਾ?
ਰੱਬ ਕੋਲੋਂ ਮੰਗਣ ਦਾ ਇੱਕ ਤਰੀਕਾ ਹੁੰਦਾ ਹੈ, ਜੋ ਸੱਚੇ ਦਿਲੋਂ ਮੰਗੋ ਉਹ ਮਿਲ ਜਾਂਦਾ ਹੈ। ਤੂੰ ਕੱਲ੍ਹ ਦੀ ਆਈ ਏ, ਤੂੰ ਮੈਨੂੰ ਪਰੇਸ਼ਾਨ ਲੱਗ ਰਹੀ ਏ। ਤੂੰ ਬਾਬੇ ਨੂੰ ਬਾਅਦ ਦੱਸੀ, ਪਹਿਲਾਂ ਦਾਦੀ ਨੂੰ ਦੱਸ।
ਨਹੀਂ ਨਹੀਂ ਦਾਦੀ, ਕੋਈ ਗੱਲ ਨਹੀਂ ਹੈਗੀ, ਸਭ ਕੁਝ ਠੀਕ ਹੈ, ਤੁਹਾਨੂੰ ਨਾ ਐਵੇਂ ਹੀ ਲੱਗਦਾ ਰਹਿੰਦਾ।
ਨਿੱਕੀ ਹੁੰਦੀ ਤੈਨੂੰ ਮੈਂ ਆਪਣੇ ਹੱਥਾਂ 'ਚ ਪਾਲਿਆ, ਐਡੀ ਕੀਤਾ ਹੈ, ਤੇ ਤੂੰ ਦਾਦੀ ਕੋਲੋਂ ਹੀ ਗੱਲਾਂ ਲੁਕੋਏਂਗੀ? ਤੈਨੂੰ ਹੁਣ ਮਨੀ ਤੰਗ ਤਾਂ ਨਹੀਂ ਕਰਦਾ?
ਦਾਦੀ, ਮੈਂ ਤੁਹਾਨੂੰ ਹੁਣ ਝੂਠ ਕੀ ਬੋਲਾਂ, ਮੇਰੇ ਤੇ ਮਨੀ ਵਿੱਚ ਕੁਝ ਨਹੀਂ ਠੀਕ ਹੈਗਾ, ਦਿਨੋਂ ਦਿਨ ਸਭ ਕੁਝ ਵਿਗੜ ਹੀ ਜਾਂਦਾ ਪਿਆ।
ਅੱਜ ਤੀਕਰ ਮੈਨੂੰ ਕੋਈ ਪਤਾ ਹੀ ਨਹੀਂ ਲੱਗਾ ਵੀ ਉਹ ਦੋ ਭੈਣ ਭਰਾ ਤੇਰੇ ਮਗਰ ਕਿਉਂ ਪਏ ਨੇ।
ਦਾਦੀ, ਇਹਦੀ ਭੈਣ ਨੂੰ ਮੇਰੇ ਨਾਲ ਪਤਾ ਨਹੀਂ ਕੀ ਦਿੱਕਤ ਹੈ, ਜਦੋਂ ਮੇਰਾ ਤੇ ਮਨੀ ਦਾ ਰਿਸ਼ਤਾ ਠੀਕ ਹੋਣ ਲੱਗਦਾ, ਇਹਦੀ ਭੈਣ ਆ ਕੇ ਉਂਗਲ ਲਗਾ ਜਾਂਦੀ ਹੈ। ਪਵਨ ਦਾ ਜਦੋਂ ਦਾ ਵਿਆਹ ਹੋਇਆ, ਦੋਨੋਂ ਜਾਣੇ ਮੇਰੇ ਨਾਲ ਕਲੇਸ਼ ਪਾ ਕੇ ਬੈਠੇ ਹੁੰਦੇ ਨੇ।
ਪੁੱਤ, ਤੂੰ ਮਨੀ ਨੂੰ ਛੱਡ, ਤੂੰ ਨਨਾਣ ਨੂੰ ਪੁੱਛ ਵੀ ਮੇਰੇ ਨਾਲ ਦਿੱਕਤ ਕੀ ਤੈਨੂੰ।
ਬਥੇਰੀ ਵਾਰ ਪੁੱਛ ਲਿਆ, ਕੁਛ ਨਹੀਂ ਦੱਸਦੀ। ਜਿਹੜਾ ਲਵਪ੍ਰੀਤ ਦੇ ਵਿਆਹ ਤੇ ਸੂਟ ਦਿੱਤਾ ਸੀ, ਪੌੜੀਆਂ 'ਚ ਚੱਕ ਕੇ ਸੱਟਿਆ ਉਹਨੇ।
ਜੇ ਤੇ ਘਰ ਵਸਾਉਣਾ ਹੈ ਤੇ ਫਿਰ ਉਹਨਾਂ ਦੇ ਨਾਲ ਚੱਲਣਾ ਪੈਣਾ ਤੈਨੂੰ।
ਦਾਦੀ, ਮੈਂ ਉਹਨਾਂ ਦੇ ਹਿਸਾਬ ਨਾਲ ਚੱਲਣ ਨੂੰ ਤਿਆਰ ਹਾਂ, ਪਰ ਉਹਨਾਂ ਦੀ ਸ਼ਰਤ ਹੀ ਇਹੀ, ਪੇਕਿਆਂ ਨਾਲ ਨਹੀਂ ਵਰਤਣਾ। ਮੈਂ ਕਿਉਂ ਆਪਣੇ ਪੇਕੇ ਛੱਡਾਂ? ਇੱਕ ਤਾਂ ਮੇਰਾ ਘਰ ਵਾਲਾ ਜਿਹਨੂੰ ਵਿਆਹ ਕੇ ਲੈ ਕੇ ਗਿਆ, ਉਹਦੀ ਤਾਂ ਬੁੱਕਤ ਨਹੀਂ ਹੈ, ਸਾਰੀ ਗੱਲਾਂ ਤਾਂ ਆਪਣੀ ਭੈਣ ਨੂੰ ਪੁੱਛ-ਪੁੱਛ ਕੇ ਕਰਦਾ।
ਰੌਲਾ ਤਾਂ ਤੇਰੀ ਨਨਾਣ ਦਾ ਹੈ। ਜੇ ਤੇਰੀ ਨਨਾਣ ਤੇਰੇ ਘਰ ਨਾ ਆਵੇ ਤੇ ਘਰ ਠੀਕ ਹੋ ਜਾਊ?
ਦਾਦੀ, ਉਹ ਨਾ ਆਵੇ ਤਾਂ ਵਧੀਆ ਹੀ ਹੈ, ਘਰ ਵਾਲਾ ਵੀ ਠੀਕ ਹੈ, ਜਿਸ ਦਿਨ ਉਹਨੇ ਆਉਣਾ ਤੇ ਉਂਗਲੀਆਂ ਲਾਣੀਆਂ ਸ਼ੁਰੂ ਕਰ ਦੇਣੀਆਂ।
ਫਿਰ ਮੈਂ ਆਵਾਂ, ਕਰਾਂ ਗੱਜ ਵਰਗਾ ਸਿੱਧਾ।
ਤੁਹਾਨੂੰ ਅੱਗੇ ਨਹੀਂ ਕਰ ਸਕਦੀ, ਜੇ ਤੁਸੀਂ ਉੱਥੇ ਜਾ ਕੇ ਸਮਝਾਇਆ, ਉਹਨਾਂ ਨੇ ਕੱਲ੍ਹ ਨੂੰ ਫਿਰ ਮੇਰੇ ਨਾਲ ਗੁੱਸਾ ਕਰਨਾ।
ਇੱਕ ਗੱਲ ਤੂੰ ਮੈਨੂੰ ਇਹ ਸਮਝਾ ਵੀ ਜਦੋਂ ਜੋ ਉਹਦੀ ਮੰਗ ਪੂਰੀ ਕੀਤੀ ਏ, ਉਹ ਤੋਂ ਬਾਅਦ ਤੇਰੇ ਤੇ ਫਿਰ ਹੱਥ ਚੱਕਿਆ ਏ?
ਦਾਦੀ, ਜਦੋਂ ਆਪਣੀ ਭੈਣ ਦੇ ਸਾਹਮਣੇ ਮੈਨੂੰ ਡਰਾਉਣਾ, ਹੱਥ ਚੱਕ ਕੇ ਦਿਖਾਣਾ, ਮਾਰਨ ਦੇ ਬਰਾਬਰ ਹੀ ਹੋ ਗਿਆ।
ਕਿਰਨਾ, ਬਹੁਤ ਹੋ ਗਿਆ ਤੇਰਾ ਰੋਣਾ ਧੋਣਾ, ਹੁਣ ਅੱਗੋਂ ਆਪਾਂ ਸਟੋਰੀ ਬਦਲ ਦਿੰਨੇ ਆ।
ਕਿਰਨ ਪੁੱਤ, ਜ਼ੁਲਮ ਕਰਨਾ ਵੀ ਪਾਪ ਏ, ਸਹਿਣਾ ਵੀ ਪਾਪ ਏ।
ਮੈਂ ਸਮਝੀ ਨਹੀਂ ਦਾਦੀ ਜੀ, ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਜਿੰਨਾ ਘਰਾਂ ਵਿੱਚ ਨਾ ਨੂੰਹਾਂ ਦੀ ਬੁੱਕਤ ਨਾ ਹੋਵੇ, ਉਹਨੂੰ ਆਪ ਬੁੱਕਤ ਪਵਾਉਣੀ ਪੈਂਦੀ ਏ। ਜੇ ਹੁਣ ਤੈਨੂੰ ਕੁਛ ਕਵੇ ਤਾਂ ਤੂੰ ਅੱਗੋਂ ਜਵਾਬ ਦੇਣਾ ਹੈ, ਡਰਨਾ ਕਿਸੇ ਕੋਲੋਂ ਨਹੀਂ।
ਦਾਦੀ, ਜੋ ਚੀਜ਼ ਤੁਸੀਂ ਕਹਿਣਾ ਚਾਹੁੰਦੇ ਨਾ, ਉਹ ਚੀਜ਼ ਮੇਰੇ ਕੋਲ ਨਹੀਂ ਹੋਣੀ, ਕਿਉਂਕਿ ਮੇਰੀ ਤਾਂ ਉਹਨਾਂ ਸਾਹਮਣੇ ਜ਼ੁਬਾਨ ਨਹੀਂ ਖੁੱਲ੍ਹਦੀ। ਜੇ ਮੈਂ ਉਹਨਾਂ ਸਾਹਮਣੇ ਬੋਲਣ ਲੱਗ ਗਈ, ਉਹਨਾਂ ਨੇ ਮੇਰਾ ਸਮਾਨ ਚੱਕ ਕੇ ਬਾਹਰ ਮਾਰਨਾ ਅਤੇ ਮੈਂ ਪੇਕਿਆਂ 'ਤੇ ਬੋਝ ਨਹੀਂ ਬਣਨਾ ਚਾਹੁੰਦੀ।
ਤੂੰ ਮਾਪਿਆਂ ਦੀ ਟੈਨਸ਼ਨ ਨਾ ਲੈ, ਇਹ ਲੜਾਈ ਤੇਰੀ ਏ ਤੇ ਤੈਨੂੰ ਹੀ ਲੜਨਾ ਪੈਣਾ ਹੈ। ਤੇਰੀ ਜ਼ੁਬਾਨ ਲੜਾਉਣ ਨੂੰ ਕੌਣ ਕਹਿ ਰਿਹਾ? ਤੂੰ ਹੱਥ ਚਲਾ, ਜੇ ਇੱਕ ਮਾਰੇ ਤਾਂ ਦੋ ਛੱਡ। ਅਸੀਂ ਕੁੜੀ ਉੱਥੇ ਮਾਰ ਖਾਣ ਵਾਸਤੇ ਨਹੀਂ ਭੇਜੀ।
ਦਾਦੀ, ਜੇ ਮੇਰਾ ਘਰ ਖਰਾਬ ਹੋ ਗਿਆ ਫਿਰ?
ਜਿਸ ਘਰ ਦੇ ਵਿੱਚ ਔਰਤ ਨੂੰ ਪੈਰ ਦੀ ਜੁੱਤੀ ਸਮਝੀ ਜਾਂਦੀ ਹੈ, ਤੇ ਉਸ ਘਰ ਵਿੱਚ ਰਹਿ ਕਿਉਂ ਰਹੀ ਹੈ? ਜੇ ਤੂੰ ਉਸ ਘਰ 'ਚ ਰਹਿਣਾ ਹੈ ਤਾਂ ਡਾਂਗ ਚੱਕ ਲੈ, ਜੋ ਹੋਏਗਾ ਬਾਅਦ ਦਾਦੀ ਬੈਠੀ ਹੈ।
ਪੁੱਤ, ਤੂੰ ਕੱਲੀ ਲੱਗੀ ਹੋਈ ਆ। ਪਹਿਲਾਂ ਤੂੰ ਵਿਹੜਾ ਧੋਤਾ, ਫਿਰ ਤੂੰ ਰਸੋਈ ਸਾਂਭੀ ਆ। ਆਪਾਂ ਰਲ ਕੇ ਕੰਮ ਕਰ ਲਾਂਗੀਆਂ।
ਮੰਮੀ ਜੀ, ਤੁਸੀਂ ਜਿੰਨਾ ਕੰਮ ਕਰਨਾ ਸੀ ਕਰ ਲਿਆ, ਹੁਣ ਸਾਰਾ ਕੰਮ ਮੈਂ ਕਰਿਆ ਕਰਾਂਗੀ। ਤੁਸੀਂ ਤੇ ਬਸ ਗਲਤੀਆਂ ਕੱਢਣੀਆਂ, ਜਿੱਥੇ ਮੇਰੀ ਗਲਤੀ ਹੋਈ ਮੈਨੂੰ ਦੱਸ ਦਿਓ।
ਲੈ, ਮਾਂ ਬੈਠੀ ਦੇਖੀ ਜਾਵੇ ਤੇ ਧੀ ਕੰਮ ਕਰੀ ਜਾਵੇ, ਏਦਾਂ ਥੋੜੀ ਹੁੰਦਾ। ਮੇਰੇ ਜਿੰਨੀ ਦੇਰ ਹੱਡ ਗੋਡੇ ਚੱਲਦੇ ਆ ਨਾ, ਮੈਂ ਤਾਂ ਤੇਰਾ ਸਾਥ ਦਊਂਗੀ।
ਚਲੋ ਠੀਕ ਹੈ ਮੰਮੀ ਜੀ, ਪਰ ਮੈਨੂੰ ਇਹ ਵੀ ਪਤਾ ਹੈ ਕਿ ਜਿਸ ਘਰ ਵਿੱਚ ਸੱਸ ਆਪਣੀ ਨੂੰਹ ਨੂੰ ਧੀ ਸਮਝੇ ਨਾ, ਤੇ ਉਹ ਘਰ ਕਿਸਮਤ ਵਾਲਾ ਹੁੰਦਾ ਹੈ।
ਚੱਲ ਫਿਰ ਅੱਜ ਤੂੰ ਨਾ ਹਲਵਾ ਬਣਾ ਲੈ, ਉਹਦੇ 'ਚ ਨਾ ਬਦਾਮ ਤੇ ਕਾਜੂ ਨਾ ਜ਼ਿਆਦਾ ਪਾ ਲਈ, ਅੱਜੂ ਨੂੰ ਨਾ ਪਸੰਦ ਹੈ।
ਚਲੋ ਮੰਮੀ ਜੀ, ਫਿਰ ਮੇਰੇ ਨਾਲ ਚੱਲੋ ਤੇ ਦੱਸੋ ਰਸੋਈ 'ਚ ਕਿਹੜਾ ਸਮਾਨ ਕਿੱਥੇ ਪਿਆ, ਫਿਰ ਅੱਜ ਮੈਂ ਤੁਹਾਨੂੰ ਹਲਵਾ ਬਣਾ ਕੇ ਖਵਾਉਂਦੀ ਹਾਂ।
ਚੱਲ ਆ ਫਿਰ ਉੱਠ, ਦੱਸਾਂ ਫਿਰ ਤੈਨੂੰ ਰਸੋਈ ਦਾ ਸਮਾਨ। ਆ ਪੁੱਤ ਡਿਨਰ ਸੈੱਟ ਪਿਆ, ਆ ਡੱਬਿਆਂ 'ਚ ਸਮਾਨ ਪਿਆ, ਆ ਇੱਧਰ ਹੋਰ ਡਰਾਈ ਫਰੂਟ ਵਗੈਰਾ ਪਿਆ, ਆ ਚੁੱਲ੍ਹਾ, ਆ ਆਪਣਾ ਮਾਈਕ੍ਰੋਵੇਵ ਹੈ। ਹੋਰ ਕੁਝ ਪੁੱਛਣਾ ਫਿਰ ਤੂੰ ਪੁੱਛ ਲਈ। ਚੱਲ ਪੁੱਤ, ਅੱਜੂ ਨਾ ਆਉਣ ਵਾਲਾ ਹੀ ਹੈ, ਤੂੰ ਉਹਦੇ ਆਉਣ ਤੋਂ ਪਹਿਲੇ ਨਾ ਹਲਵਾ ਤਿਆਰ ਕਰ ਲੈ, ਨਾ ਖੁਸ਼ ਹੋ ਜਾਊਗਾ।
ਮੰਮੀ ਜੀ, ਇੱਕ ਮਿੰਟ ਗੱਲ ਸੁਣਿਓ।
ਹਾਂ ਪੁੱਤ, ਕੀ ਹੋਇਆ? ਜੇ ਕਿਸੇ ਚੀਜ਼ ਦਾ ਨਹੀਂ ਪਤਾ ਚੱਲਿਆ ਤੇ ਮੈਂ ਦੱਸ ਦਿੰਨੀ ਆ।
ਮੰਮੀ ਜੀ, ਮੈਂ ਇਹ ਗੱਲ ਪੁੱਛਣੀ ਸੀਗੀ ਕਿ ਸਾਡੇ ਵਿਆਹ ਨੂੰ ਚਾਰ ਦਿਨ ਹੋ ਗਏ ਨੇ ਤੇ ਜਿਹੜੇ ਮੈਨੂੰ ਸਿੱਧੇ ਮੂੰਹ ਨਾਲ ਬੁਲਾਉਂਦੇ ਨਹੀਂ, ਉਹ ਮੇਰੇ ਹੱਥ ਦੀ ਬਣੀ ਹੋਈ ਚੀਜ਼ ਖਾ ਲੈਣਗੇ?
ਮੰਮੀ ਜੀ, ਤੁਸੀਂ ਸੋਚੋ ਕਿ ਇੱਕ ਵਾਈਫ ਦੇ ਦਿਲ 'ਤੇ ਕੀ ਬੀਤਦੀ ਹੋਊਗੀ ਜਿਹਦਾ ਘਰ ਵਾਲਾ ਉਹਨੂੰ ਸਿੱਧੇ ਮੂੰਹ ਨਾਲ ਬੁਲਾਉਂਦਾ ਨਹੀਂ ਤੇ ਬਿਹੇਵ ਵੀ ਇੱਦਾਂ ਕਰਦਾ ਜਿਵੇਂ ਜ਼ਬਰਦਸਤੀ ਆਈ ਹੋਵਾਂ।
ਪੁੱਤ, ਹੁਣ ਮੈਂ ਉਹਨੂੰ ਕਿੰਨਾ ਦਾ ਸਮਝਾ ਕੇ ਦੇਖ ਲਿਆ, ਨਹੀਂ ਸਮਝਦਾ। ਇਹਦੇ ਵਿੱਚ ਦੱਸ ਮੈਂ ਕੀ ਕਰਾਂ?
ਫਿਰ ਵੀ ਮੰਮੀ ਜੀ, ਇਹੋ ਜਿਹਾ ਕਿਹੜਾ ਰੀਜ਼ਨ ਹੈ ਜਿਹੜਾ ਉਹ ਮੇਰੇ ਨਾਲ ਇੱਦਾਂ ਬਿਹੇਵ ਕਰਦੇ ਪਏ ਨੇ? ਇੱਦਾਂ ਤੇ ਆਪਣੀ ਵਾਈਫ ਨਾਲ ਕੋਈ ਵੀ ਨਹੀਂ ਕਰਦਾ।
ਕੋਈ ਨਹੀਂ ਪੁੱਤ, ਹਫ਼ਤੇ ਦਸ ਦਿਨ ਤੱਕ ਨਾ ਇਹਨੇ ਆਪੇ ਤੇਰੇ ਨਾਲ ਸਹੀ ਹੋ ਜਾਣਾ। ਤੂੰ ਇਹਦੀਆਂ ਗੱਲਾਂ ਨਾ ਆਪਣੇ ਦਿਲ ਤੇ ਨਾ ਲਾਇਆ ਕਰ।
ਮੰਮੀ ਜੀ, ਤੁਹਾਡੇ ਲਈ ਤਾਂ ਇਹ ਗੱਲ ਕਹਿਣੀ ਬਹੁਤ ਸੌਖੀ ਹੈ ਕਿ ਤੂੰ ਇਹਦੀਆਂ ਗੱਲਾਂ ਦਿਲ 'ਤੇ ਨਾ ਲਾਇਆ ਕਰ, ਪਰ ਤੁਸੀਂ ਮੇਰੇ ਬਾਰੇ ਵੀ ਤਾਂ ਸੋਚੋ ਨਾ। ਮੈਂ ਉਸ ਦਿਨ ਦਾ ਸੌਂ ਕੇ ਨਹੀਂ ਦੇਖਿਆ ਜਿਸ ਦਿਨ ਦਾ ਇਹਨਾਂ ਨੇ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ ਕਿ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ। ਮੰਮੀ ਜੀ, ਤੁਸੀਂ ਜਿਹੜੀ ਇੱਦਾਂ ਅੱਖਾਂ ਬਚਾ ਕੇ ਭੱਜਦੇ ਪਏ ਹੋ ਨਾ, ਇਹਦਾ ਮਤਲਬ ਕਿ ਗੱਲ ਕੋਈ ਹੈਗੀ ਆ। ਤੁਸੀਂ ਮੈਨੂੰ ਆਪ ਦੱਸੋਗੇ ਕਿ ਮੈਂ ਆਪਣੇ ਪੇਕੇ ਫੋਨ ਕਰਾਂ? ਮੰਮੀ ਜੀ, ਗੱਲ ਕਰਨੀ ਹੁੰਦੀ ਤਾਂ ਮੈਂ ਪੇਕੇ ਨਾਲ ਉੱਦਣ ਹੀ ਕਰ ਲੈਣੀ ਸੀ ਜਿੱਦਣ ਆਪਾਂ ਫੇਰਾ ਪਾਉਣ ਗਏ ਸੀ, ਪਰ ਮੈਂ ਸੋਚਿਆ ਕਿ ਉਹਨਾਂ ਨੂੰ ਤਾਂ ਅੱਗੇ ਦੀਦੀ ਦੀ ਟੈਨਸ਼ਨ ਆ, ਫਿਰ ਉਹ ਮੇਰੀ ਵੀ ਟੈਨਸ਼ਨ ਲੈਣਗੇ, ਫਿਰ ਮੈਂ ਇਸ ਕਰਕੇ ਉੱਥੇ ਚੁੱਪ ਰਹਿਣਾ ਹੀ ਬੈਟਰ ਸਮਝਿਆ।
ਪੁੱਤ, ਜਦੋਂ ਤੂੰ ਆਪਣੀ ਮਾਂ ਨਾਲ ਗੱਲ ਕਰਨ ਗਈ ਸੀ ਨਾ, ਮੈਨੂੰ ਇਹ ਲੱਗਦਾ ਸੀ ਵੀ ਤੂੰ ਆਪਣੀ ਮਾਂ ਨਾਲ ਨਾ ਗੱਲ ਕਰੂੰਗੀ, ਪਰ ਇੱਕ ਯਕੀਨ ਸੀ ਵੀ ਤੂੰ ਨਹੀਂ ਕਰੂੰਗੀ, ਕਿਉਂਕਿ ਸਹੁਰੇ ਘਰ ਵਸਣ ਲਈ ਟਾਈਮ ਤਾਂ ਲੱਗਦਾ ਹੀ ਹੈ।
ਮੰਮੀ ਜੀ, ਐਡਜਸਟ ਜਿੰਨਾ ਟਾਈਮ ਕਹੋਗੇ ਮੈਂ ਕਰ ਲਾਂਗੀ, ਪਰ ਜਿਹਦੇ ਨਾਲ ਮੈਂ ਵਿਆਹ ਕੇ ਆਈ ਹਾਂ ਉਹ ਤਾਂ ਮੇਰੇ ਨਾਲ ਇੱਦਾਂ ਬਿਹੇਵ ਕਰਦੇ ਨੇ ਜਿਵੇਂ ਤੁਸੀਂ ਉਹਨਾਂ ਨਾਲ ਧੱਕਾ ਕੀਤਾ ਹੁੰਦਾ।
ਨਾ ਪੁੱਤ, ਧੱਕਾ ਤੁੱਕਾ ਨਹੀਂ ਮੈਂ ਕੀਤਾ। ਉਹ ਤਾਂ ਤਾਂ ਤੈਨੂੰ ਤੰਗ ਕਰਦਾ, ਉਹਨੂੰ ਐਂ ਲੱਗਦਾ ਵੀ ਜੇ ਮੈਂ ਇਹਨੂੰ ਜ਼ਿਆਦਾ ਤੰਗ ਕਰੂੰਗਾ ਤੇ ਫਿਰ ਇਹ ਮੈਨੂੰ ਛੱਡ ਕੇ ਚੱਲ ਜਾਊਗੀ।
ਮੰਮੀ ਜੀ, ਵਿਆਹ ਨੂੰ ਚਾਰ ਦਿਨ ਹੋਏ ਨੇ ਤੇ ਤੁਹਾਡੇ ਮੁੰਡੇ ਦੀ ਸੋਚ ਹੈ ਕਿ ਨਵੀਂ ਵਿਆਹੀ ਉਹਨੂੰ ਛੱਡ ਕੇ ਚੱਲ ਜੇ। ਇਹਦਾ ਮਤਲਬ ਤਾਂ ਇਹੀ ਹੈ ਕਿ ਜਾਂ ਤੇ ਉਹਨਾਂ ਨਾਲ ਧੱਕਾ ਹੋਇਆ ਤੇ ਜਾਂ ਉਹਨਾਂ ਦੀ ਕਿਸੇ ਕੁੜੀ ਨਾਲ ਗੱਲ ਸੀ। ਮੰਮੀ ਜੀ, ਇੱਦਾਂ ਨੀਚੇ ਮੂੰਹ ਸੁੱਟਣ ਨਾਲ ਕੁਛ ਨਹੀਂ ਹੋਣਾ। ਤੁਹਾਡੇ ਮੁੰਡੇ ਨੂੰ ਤੇ ਤੁਹਾਨੂੰ ਕੋਈ ਹੱਕ ਨਹੀਂ ਹੈਗਾ ਮੇਰੀ ਲਾਈਫ ਨਾਲ ਖੇਡਣ ਦਾ। ਜੇ ਕੋਈ ਗੱਲ ਹੈਗੀ ਆ ਤੇ ਮੈਨੂੰ ਦੱਸੋ, ਆਪਾਂ ਬੈਠ ਕੇ ਹੱਲ ਕੱਢ ਲੈਂਦੇ ਹਾਂ।
ਇਹ ਮਸਲਾ ਨਹੀਂ ਹੈ ਜਿਹੜਾ ਹੱਲ ਹੋ ਸਕੇ, ਇਹ ਨਾ ਇੱਕ ਬਿਪਤਾ ਹੀ ਹੈ ਜਿਹੜੀ ਮੇਰੇ ਮੁੰਡੇ ਤੇ ਗਲ ਪਈ ਹੋਈ ਹੈ।
ਮੰਮੀ, ਕਿਹੜੀ ਬਿਪਤਾ? ਤੁਸੀਂ ਦੱਸੋ, ਹੱਲ ਕਿਹੜੀ ਗੱਲ ਦੇ ਨਹੀਂ ਹੁੰਦੇ, ਸਾਰਿਆਂ ਦੇ ਹੁੰਦੇ ਨੇ।
ਇਹ ਬਿਪਤਾ ਨਾ ਮੈਂ ਤੈਨੂੰ ਟਾਈਮ ਆਏ ਤੇ ਦੱਸੂੰਗੀ। ਤੂੰ ਇਹ ਸਮਝ ਲੈ ਵੀ ਇਹ ਬਿਪਤਾ ਨਾ ਤੇਰੇ ਪੇਕੇ ਪਰਿਵਾਰ ਚੋਂ ਪਈ ਹੋਈ ਹੈ।